ਪੀਵੀ ਟੂਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਫਿਲੌਰ ਦੇ ਮੁੱਖ ਮਾਰਗ ਤੇ ਸੁਸ਼ੋਭਤ ਪਵਿੱਤਰ ਅਸਥਾਨ ਦਰਬਾਰ ਮੱਇਆ ਜੀ ਦੇ ਮੁੱਖ ਗੇਟ ਦੇ ਅੱਗੇ ਬੜੇ ਪੁਲ ਹੇਠਾਂ ਪਿਛਲੇ ਦਿਨ 4 ਸਾਲਾਂ ਤੋਂ ਰਾਮਗੜ ਸੀਵਰੇਜ ਦੇ ਇਕੱਠੇ ਹੋ ਰਹੇ ਗੰਦੇ ਪਾਣੀ ਕਾਰਨ ਸੰਗਤਾ ਵਿੱਚ ਭਾਰੀ ਰੋਸ ਚੱਲਦਾ ਆ ਰਿਹਾ ਹੈ ਇਸ ਗੰਭੀਰ ਮਾਮਲੇ ਨੂੰ ਲੈ ਕੇ ਸੂਫਿਆਨਾ ਦਰਗਾ ਪ੍ਰਬੰਧਕ ਕਮੇਟੀ ਪੰਜਾਬ ਦੇ ਵਾਈਸ ਚੇਅਰਮੈਨ ਬਾਬਾ ਸ਼ੰਭੂ RAM ਜੀ ਦੀ ਦੇਖਰੇਖ ਹੇਠ ਇੱਕ ਮੀਟਿੰਗ ਹੋਈ ਜਿਸ ਵਿੱਚ ਫੈਸਲਾ ਲਿਆ ਗਿਆ ਕਿ ਪੰਜਾਬ ਪਰ ਤੋਂ ਵੱਖ-ਵੱਖ ਦਰਬਾਰਾਂ ਦੇ ਫਕੀਰਾਂ ਵੱਲੋਂ 22 ਅਪ੍ਰੈਲ ਦਿਨ ਮੰਗਲਵਾਰ ਨੂੰ ਬੀਡੀਪੀਓ ਦਫਤਰ ਫਿਲੌਰ ਅੱਗੇ ਅਨਮਿੱਤ ਸਮੇਂ ਲਈ ਤਰਨਾ ਲਗਾਇਆ ਜਾਵੇਗਾ ਜਿਸ ਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਵੇਗੀ। ਉਹਨਾਂ ਦੱਸਿਆ ਕਿ ਇਲਾਕੇ ਦੀਆਂ ਵੱਖ-ਵੱਖ ਸਮਾਜਿਕ ਜਥੇਬੰਦੀਆਂ ਵੱਲੋਂ ਵੀ ਸੂਫਿਆਨਾ ਦਰਗਾ ਪ੍ਰਬੰਧਕ ਕਮੇਟੀ ਨੂੰ ਤਰਨੇ ਵਿੱਚ ਸਹਿਯੋਗ ਦੇਣ ਦਾ ਪਰੋਸਾ ਦਿਵਾਇਆ ਗਿਆ ਹੈ। ਉਹਨਾਂ ਕਿਹਾ ਕਿ ਇਸ ਮਾਮਲੇ ਨੂੰ ਲੈ ਕੇ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦਾ ਦਰਵਾਜ਼ਾ ਵੀ ਖੜਕਾਉਣ ਆਪਿਆ ਤਾਂ ਉਹ ਪਿੱਛੇ ਨਹੀਂ ਹਟਣਗੇ। उन्ह दस कि इस समस्या के हल लिए कई बार उच्च अधिकारियों तक अर्जियां भी सन पर बीत भी, भी प्रशासन वालों कोई हल नहीं किया गया इस मौके उना नाल बाबा मनजीत साबरी साई रमेश अली साबरी बाबा जसवीर साबरी साई कुलराज मुहम्मद साई सोमे शाह बाबा बलविंदर राजर तो वक्त धार्मिक स्थानों के मुखी हाजिर सन होर जानकारी लीनियर स्टाफ रिपोर्टर सुशील आहूजा राही ਬਾਬਾ ਜੀ ਨਾਲ ਕਰਦੇ ਆ ਗਲਬਾਤ ਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ ਧੰਨਵਾਦ ਹਾਂਜੀ ਬਾਬਾ ਸਭ ਤੋਂ ਪਹਿਲਾਂ ਪਾਗਈਆ ਫਲੌਰ ਸਰਕਾਰ ਦੇ ਦਰਬਾਰ ਤੇ ਸਾਡੀ ਮਿਲਣਾ ਭੱਦੀ ਮੀਟਿੰਗ ਦੇ ਬੱਚਾ ਜੇ ਬਖੀਰ ਸਭਾ ਔਰ ਇੱਥੇ ਜਿਹੜਾ ਕਿ ਬਾਰ-ਬਾਰ ਅਸੀਂ ਆ ਕੇ ਦੇਖਦੇ ਹਾਂ ਕਿ ਪਾਣੀ ਦੀ ਮੁਸ਼ਕਲ ਜਿਹੜੀ ਆ ਤੇ ਮਾਂ ਭਈਆ ਦੇ 메ਨ ਗੇਟ ਦੇ ਸਾਹਮਣੇ ਔਰ ਉੱਥੇ ਦੀ ਮਸ਼ਕਲ ਨੂੰ ਵਾਰ-ਵਾਰ ਇਹਨਾਂ ਨੂੰ ਕਿਹਾ ਜਾ ਰਿਹਾ ਹੈ ਕਿ ਰਸਮ ਮਦਰਾਸਮ ਕੋਈ ਵੀ ਅਸੀਂ ਗੱਲਬਾਣੀ ਨੇ ਕਰੀ ਜਾਂਦਾ ਵੀ ਇਹਦੇ ਉੱਤੇ ਉਹਨਾਂ ਨੂੰ ਸਖੇਧ ਕਾਰਨ ਲੈਣਾ ਚਾਹੀਦਾ ਹੈ ਕਿ ਇਹਦੇ ਉੱਤੇ ਸਾਨੂੰ ਤਵੱਜੋ ਦੇਣੀ ਚਾਹੀਦੀ ਹੈ ਕਿਉਂਕਿ ਨਹੀਂ ਤਾਂ ਸਾਨੂੰ 22 ਤਰੀਕ ਨੂੰ ਅਸੀਂ ਧਾਮਾ ਲਾਉਣਾ ਹੈ ਕਿਉਂਕਿ ਉੱਥੇ ਦੀ ਜਿਹੜਾ ਐਸਟੇ ਬਿਮਾਰੀਆਂ ਫੈਲਣ ਦਾ ਬਹੁਤ ਡਰਿਆ ਕਿੱਥੇ ਲਾ ਰਹੇ ਹੋ ਤੁਹਾਨੂੰ ਬਾਬਾ ਕਰਨਾ ਅਸੀਂ ਲਾ ਰਹੇ ਆ ਐਸਐਮ ਸਾਹਿਬ ਦੇ ਦਫ਼ਤਰ ਦੇ ਮੋਨੇ ਇਲਾਮਾ ਦੇ 플ੋਰ ਦੇ ਵਿੱਚ ਕਿਉਂਕਿ ਸਾਡੇ ਨਾਲ ਹੋਰ ਵੀ ਧੱਥੇ ਬੰਦੀਆਂ ਆ ਜਿਹੜੀਆਂ ਆ ਕੇ ਨਾਲ ਇਸ ਕੰਮ 'ਚ ਖੜੀਆਂ ਆ ਇੱਕ ਸੇ ਪਿੰਡ ਦਾ ਜੋ ਪਾਣੀ ਆ ਰਿਹਾ ਹੈ ਅੱਜ ਤੋਂ ਦੇ ਚਾਰ ਸਾਲਾਂ ਤੋਂ ਆ ਰਿਹਾ ਹੈ ਇਹਦਾ ਹਮੇ ਕੋਈ ਵੀ ਹੱਲ ਨਹੀਂ ਕੀਤਾ ਗਿਆ ਕਿ ਸੰਗ ਕਿੱਥੇ ਆ ਰਹੀ ਆ ਸੰਗ ਦੇ ਵਿੱਚ ਇਹ ਗੰਦਗੀ ਦਾ ਪਾਣੀ ਨਹੀਂ ਪੈਣਾ ਚਾਹੀਦਾ ਪਵਿੱਤਰਤਾ ਦੀ ਗੱਲ ਹੈ ਪਵਿੱਤਰਤਾ ਦਾ ਦਰਬਾਰ ਆ ਸਾਡਾ ਇਹ ਔਰ ਇਸ ਦਰਬਾਰ ਤੋਂ ਲੱਖਾਂ ਹੀ ਸ਼ਰਧਾਲੂ ਆ ਰਹੇ ਆ ਆਸਮਾਨ ਤੋਂ ਮੁਰਾਦ ਮੰਗਣ ਲੋਕ ਆ ਔਰ ਉਹਨਾਂ ਦੀ ਆਸ ਨੂੰ ਪੂਰਾ ਕੀਤਾ ਜਾਵੇ ਅਸੀਂ ਇਹੀ ਆਪਾਂ ਸਰ ਦੇ ਕੋਲ ਆਮਦ ਕਰਦੇ ਆ ਕਿ ਸਾਡੇ ਸੰਸਦ ਆਵੇ ਵਿੱਚ ਇਹੋ ਜਿਹੇ ਜਿਹੜੇ ਕਰਮ ਆ ਅਸੀਂ ਇਹਦੇ ਵਿੱਚ ਅੱਜ ਤਵੱਜੋ ਦਿਨੇ ਆ ਤੇ ਸਾਨੂੰ ਅਸੀਂ ਕਿਹਾ ਹੋਵੇ ਪਹਿਲੀ ਵਾਰਾ ਵੀ ਇਹਨਾਂ ਸਾਡੇ ਪ੍ਰਧਾਨ ਜੀ ਹੁਣੇ ਵੀ ਔਰ ਸਾਡੇ ਇਹਨਾਂ ਦੇ ਚੇਅਰਮੈਨ ਸਾਹਿਬ ਨੇ ਵੀ ਕਿਹਾ ਕਿ ਅਸੀਂ ਕਈ ਵਾਰੀ ਕਹਿ ਚੁੱਕੇ ਹਾਂ ਕਿ ਉਹ ਤਾਂ ਮੁੱਸਲ ਦੇ ਸਾਡਾ ਹੱਲ ਨਹੀਂ ਹੋਇਆ ਕੋਈ ਕਿਉਂਕਿ ਹੁਣ ਸਾਨੂੰ ਉਹਦੇ ਦੇ ਵਿੱਚੋਂ ਹੱਲ ਕਰਨਾ ਪੈਣਾ ਕਿਉਂਕਿ ਇਹ ਗੰਦੀ ਚੀਜ਼ ਆ ਚੰਗੀ ਚੀਜ਼ ਨਹੀਂ ਆ ਗਈ ਚੰਗੀ ਚੀਜ਼ ਤਾਂ ਸਭ ਨੂੰ ਸੋਹਣੀ ਲੱਗਦੀ ਆ ਗੰਦੀ ਚੀਜ਼ ਕਿਸੇ ਨੂੰ ਸੋਹਣੀ ਨਹੀਂ ਲੱਗਦੀ ਇਸ ਕਰਕੇ ਅਸੀਂ ਸਾਰੀ ਸੰਸਥਾ ਨੇ ਸਾਰੀਆਂ ਜਿੰਨੇ ਵੀ ਅੱਜ ਜਥੇਬੰਦੀਆਂ ਨਾਲ ਗੱਲ ਕਰਾਂਗੇ ਕਿ 22 ਤਰੀਕ ਤੋਂ ਪਹਿਲਾਂ ਪਹਿਲਾਂ ਸਾਡਾ ਹੱਲ ਹੋ ਜਾਏ ਤੇ ਅਸੀਂ ਬਹੁਤ ਸੰਸਦਾ ਤਲਬਾ ਤੋਂਵਾਂਗੇ ਸਰਕਾਰ ਦਾ ਜੋ ਮਾਨ ਸਰਕਾਰ ਚੱਲ ਰਹੀ ਆ ਮਾਨ ਸਰਿਆਂ ਦੀਆਂ ਮੁਸ਼ਕਲਾਂ ਹੱਲ ਕਰਦਾ ਆ ਔਰ ਮਾਨ ਤੱਕ ਇਹ ਸਾਡੀ ਗੱਲ ਪਹੁੰਚੇ ਜੇ ਤੁਹਾਡਾ 22 ਤੱਕ ਹੱਲ ਨਹੀਂ ਕੀਤਾ ਤਾਂ ਤੁਸੀਂ ਧਰਨਾ ਤੁਹਾਡਾ ਪ੍ਰਦਰਸ਼ਨ ਹੋਵੇਗਾ ਕਿ ਨਹੀਂ ਹਾਂਜੀ ਹਾਂਜੀ ਪੂਰਾ ਧਰਨਾ ਲਾਵੇ 22 ਤਰੀਕ ਨੂੰ ਮਾਲ ਜੀ ਕੋਰਟ ਤੱਕ ਜਾਵਾਂਗੇ ਅਸੀਂ ਜੀ ਇਸ ਰੂਪ ਲੈ ਕੇ ਕਿ ਨਹੀਂ ਕਿ ਸਾਡਾ ਹੱਲ ਹੋਣਾ ਚਾਹੀਦਾ ਉਹਨਾਂ ਦਾ ਸਾਡੀ ਇਹ ਜਣੀ ਆ ਸਾਡੇ ਲਈ ਜਿਹੜੀ ਵੈਡ ਕਰ ਰਹਾ ਇਹਦੇ ਉੱਥੇ ਸਾਡਾ ਹੱਲ ਹੋਊਗਾ ਉਹ ਸਾਡੀ ਗੱਲ ਨੂੰ ਸੁਣਨਗੇ ਸਾਨੂੰ ਬੜਾ ਯਕੀਨ ਆਲਮਾਨਿਆ ਔਰ ਪੰਜਾਬ ਸਰਕਾਰ ਅਖਤਿਆਰ ਵਿੱਚ ਇਸ ਦੀ ਤਵੱਜੋ ਦੇਗੀ ਮਨ ਸੱਚੇ ਰਹਿਤ ਹੈ ਕਿ ਉਹ ਦਰਵਾਜ਼ਾ ਰੋਹਾਨੀ ਤਾਕਤ ਹੈ ਇਹ ਦਰਵਾਜ਼ੇ ਦੇ ਵਿੱਚ ਇਹ ਸਰਦਾਰੂ ਵਤ ਵਤ ਸਿਰ ਕੋਪਿੰਟਾ ਤੋਂ ਸੰਤਾ ਜਿਹੜੀਆਂ ਇਹ ਦਰਵਾਜ਼ੇ ਹੈ ਕਿਹਾ ਮੈਂ ਇਹ ਚੁਣਨਾ ਹੈ ਕਿ ਜਲੰਧਾਪੁਰ ਪ੍ਰਸ਼ਾਸਨ ਉਹ ਇੱਕ ਮੈਂ ਬਿਆਨਤ ਕਰਨੀ ਚਾਹੁੰਦਾ ਕਿ ਦਰਵਾਜ਼ੇ ਦਾ ਸਿਸਟਮ ਦਾ ਕਰਦਾ ਹੈ ਕਿ ਉਹ ਦਰਵਾਜ਼ੇ ਦੇ ਮੇਨ ਗੇਟ ਦੇ ਮੋੜੇ ਨਾਲ ਜਿਹੜਾ ਕਿਸੇ ਉਹ ਪਿੰਡ ਦਾ ਗੰਦਾ ਪਾਣੀ ਆ ਜਿਹੜਾ ਗੰਦਾ ਪਾਣੀ ਉੱਥੇ ਨਾਲ ਨੂੰ ਲੱਗਦਾ ਜਾਂ ਪੈਰਾਂ ਨੂੰ ਲੱਗਦਾ ਚਲੋ ਪੈਰ ਵੀ ਮਜ਼ਾ ਧੋਲਦਾ ਕੋਈ ਚੱਲ ਨਹੀਂ ਪਰ ਉੱਥੇ ਉਹ ਪਾਣੀ ਦੇ ਨਾਲ ਕਈ ਹਾਦਸੇ ਵੀ ਹੋਏ ਆ ਤੇ ਨਹੀਂ ਮੱਛਰ ਇਹਨਾਂ ਇਹਨਾਂ ਤੋਂ ਅੱਗੇ ਗੱਡੀ ਚਲਾਉਣੇ ਵੀ ਔਖੀ ਹੋ ਜਾਂਦੀ ਨੰਗਣਾ ਔਖਾ ਹੋ ਜਾਂਦਾ ਤੇ ਉਸ ਗੰਦੇ ਪਾਣੀ ਦੇ ਪੈਣ ਨਾਲ ਬਹੁਤ ਰੁਕਾਵਟਾਂ ਆ ਰਹੀਆਂ ਉਹ ਦਰਬਾਰ ਦੇ ਮੇਨ ਗੇਟ ਦੇ ਮੋਰੀ ਦੇ ਇਹ ਪ੍ਰਸ਼ਾਸਨ ਦੇ ਵਿਭਾਗ ਤੇ ਮੇਨ ਗੇਟ ਦੇ ਮੋਰੀ ਇਹ ਪਾਣੀ ਚੱਲਿਆ ਜਾਂਦਾ ਪਾਇ ਬਹੁਤ ਇਹੋ ਠੀਕ ਨਹੀਂ ਲੱਗਦਾ ਕਿਉਂਕਿ ਇਹ ਬੇਨਤੀ ਹੈ ਪ੍ਰਸ਼ਾਸਨ ਨੂੰ ਇਹ 3-4 ਸਾਲ ਹੋ ਗਏ ਇਹਦਾ ਕੋਈ ਹੱਲ ਨਹੀਂ ਲੱਗਦਾ ਤੇ ਮੈਂ ਬੇਨਤੀ ਕਰਦਾ ਕਿ ਸੁਖਿਆਲਾ ਦਰਗਾਹ ਪ੍ਰਬੰਧਕ ਕਮੇਟੀ ਜਿਹੜਾ ਮੁਖ ਦਫਤਰ ਮਈਆ ਭਗਵਾਨ ਦੇ ਦਰਵਾਜ਼ੇ ਤੇ ਹਰ ਮਹੀਨੇ ਬਾਅਦ ਜੋ ਮੀਟਿੰਗ ਹੁੰਦੀ ਆ ਸਾਰੇ ਫਕੀਰ ਦਰਬਾਰਾਂ ਤੋਂ ਪਹੁੰਚਦੇ ਆ ਤੇ ਉਹ ਵੀ ਆ ਕੇ ਦੇਖਦੇ ਆ ਕਿ ਸੰਦਾ ਪਾਣੀੰਨੇ ਸਾਡਾ ਕੋਈ ਠੀਕ ਨਹੀਂ ਹੋ ਰਿਹਾ ਤੇ ਅੱਜ ਸਾਨੂੰ ਇਹ ਹਰ ਕੇ ਕਹਿਣਾ ਪਿਆ ਕਿ ਬੇਨਤੀ ਕਰਨੀ ਪਈ ਸਾਡੀ ਮੀਟਿੰਗ ਸੀ ਲਈ ਆ ਭਗਵਾਨ ਦੇ ਦਰਬਾਰ 'ਚ ਤੇ ਚੇਅਰਮੈਨ ਸਾਹਿਬ ਆਪਾ ਮਨਜੀਤ ਸਾਹਿਬ ਜੀ ਵੀ ਔਰ ਸਾਡੇ ਪ੍ਰਧਾਨ ਸਿੰਘ ਕਪਲ ਸ਼ਾਹੀ ਜੀ ਉਹ ਵਿਦੇਸ਼ ਚ ਗਏ ਆ ਔਰ ਸਾਡੇ ਸ਼ੰਭੂ ਬਾਬਾ ਜੀ ਬਾਈ ਚੇਅਰਮੈਨ ਜੀ ਔਰ ਜਿੰਨੇ ਵੀ ਸਾਡੇ ਅਹੁਦੇਦਾਰ ਫਕੀਰ ਆ ਸਾਰੇ ਇਹ ਪਹੁੰਚੇ ਜిల్లా ਨਮਸ਼ੇਰ ਤੋਂ ਵੀ ਤੇ ਮੈਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦਾ ਕਿੱਦਾਂ ਵੀ ਕਿੱਦਾਂ ਹੋ ਸਕਦਾ ਇਹ ਪਾਣੀ ਦਾ ਮਸਲਾ ਜਿਹੜਾ ਉਹ ਹੱਲ ਕਰੋ ਕਿਉਂਕਿ 3-4 ਸਾਲ ਹੋ ਗਏ ਪਹਿਲਾਂ ਵੀ ਮੰਗਾ ਬਹੁਤ ਰੱਖੀਆਂ ਪਰ ਹੱਲ ਨਹੀਂ ਹੋਇਆ ਪਰ ਹੁਣ ਮੈਂ ਇੱਕ ਬੇਨਤੀ ਕਰਨਾ ਕਿ ਅਸੀਂ ਫਕੀਰ ਜਿਹੜੇ ਬੇਨਤੀ ਕਰ ਸਕਦੇ ਆ ਵੇ ਫਕੀਰਾਂ ਨੇ ਆਉਣਾ ਇਸ ਦਰਬਾਰ ਤੇ ਫਿਰ ਤੁਸੀਂ ਇਸ ਮਸਲੇ ਦਾ ਜ਼ਰੂਰ ਹੱਲ ਕਰੋ ਨਹੀਂ ਤਾਂ ਕੋਈ ਅਗਲਾ ਕਦਮ ਜਿਹੜਾ ਸਾਨੂੰ ਪੱਟਣਾ ਪਵੇ ਫਕੀਰਾਂ ਦਾ ਤੇ ਇਹ ਸਾਥ ਆ ਤੇ ਸਾਰੇ ਸਾਥੀਆਂ ਦੇ ਨਾਲ ਇਹੀ ਅਸੀਂ ਪ੍ਰਸ਼ਾਸਨ ਅਗੇ ਫੇਰ ਵੀ ਖੜ ਕੇ ਬੇਨਤੀ ਕਰਾਂਗੇ ਸਾਰੇ ਇਕੱਠੇ ਹੋਗੇ ਪਰ ਹੁਣ ਅਸੀਂ ਇੱਕ ਮੀਟਿੰਗ ਤੋਂ ਇੱਕ ਬੇਨਤੀ ਕਰ ਰਹੇ ਆਂ ਕਿ ਮਾਂ ਮਈਆ ਦੇ ਦਰਬਾਰ ਮੂਰੇ ਇਹ ਗੰਦਾ ਪਾਣੀ ਨਹੀਂ ਚੱਲਣਾ ਚਾਹੀਦਾ